Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਮਹਾਰਾਸ਼ਟਰ ਸਰਕਾਰ ਵੱਲੋਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਪ੍ਰਬੰਧਕੀ ਬੋਰਡ ਦੇ ਐਕਟ ਵਿੱਚ ਸੋਧ ਕਰਨ ਦੇ ਬਹਾਨੇ ਕੀਤੀ ਗਈ ਛੇੜਛਾੜ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਸੂਬਾ ਸਰਕਾਰ ਵੱਲੋਂ ਬੋਰਡ ਦੇ ਕੁੱਲ ਸਤਾਰਾਂ ਮੈਂਬਰਾਂ ਵਿੱਚੋਂ ਬਾਰਾਂ ਨੂੰ ਸੂਬਾ ਸਰਕਾਰ ਵੱਲੋਂ ਨਾਮਜ਼ਦਗੀ ਦਿੱਤੀ ਗਈ ਹੈ, ਜੋ ਕਿ ਸਿੱਧੇ ਤੌਰ ਤੇ ਸਿੱਖਾਂ ਦੇ ਧਾਰਮਿਕ ਪ੍ਰਬੰਧਾਂ ਵਿੱਚ ਸਰਕਾਰੀ ਘੁਸਪੈਠ ਹੈ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹੋਇਆ ਕੋਈ ਇੱਕ ਅ, ਆਪਣੇ ਆਪ 'ਚ ਇਕੱਲੀ ਘਟਨਾ ਨਹੀਂ ਹੈ। ਇਹ ਇੱਕ ਉਹਨਾਂ ਦੇ ਇੱਕ ਪਲੈਨਿੰਗ ਹੈ, ਇੱਕ ਸਾਜ਼ਿਸ਼ ਹੈ, ਜਿਸ ਦੇ ਤਹਿਤ ਉਹ ਸਿੱਖ ਕੌਮ ਨੂੰ ਅ, ਹਿੰਦੂ ਕੌਮ 'ਚ ਮਿਲਾਉਣਾ ਚਾਹੁੰਦੇ ਨੇ। ਔਰ ਪਟਨਾ ਸਾਹਿਬ ਤਖਤ ਦੇ ਬਾਅਦ ਉਹ ਹੁਣ ਤਖ਼ਤ ਸ੍ਰੀ ਹਜ਼ੂਰ ਸਾਹਿਬ ਨੂੰ ਵੀ ਆਪਣੇ ਪੂਰੇ ਕੰਟਰੋਲ 'ਚ ਲੈ ਕੇ ਆਉਣਾ ਚਾਹੁੰਦੇ ਨੇ। ਪਿਛਲੇ ਦਿਨੀ ਉਹਨਾਂ ਨੇ ਦੋ ਵਾਰੀ ਕੋਸ਼ਿਸ਼ ਕੀਤੀ ਐਸਜੀਪੀਸੀ ਇਲੈਕਸ਼ਨਾਂ ਜਿਹੜੀ ਮੈਨੀਪੂਲੇਟ ਕਰਨ ਦੀਆਂ, ਔਰ ਉਹਨਾਂ ਮੈਨੀਪੂਲੇਟ ਕੀਤੀ ਵੀ। ਔਰ ਉਹਦੇ ਬਾਅਦ ਹੁਣ ਜਿਹੜਾ ਅਖੀਰ ਉਹਨਾਂ ਸਟੈਪ ਲੈਣ ਦੇ ਨੇ, ਉਹ ਇਹ ਹੈ ਕਿ ਆ ਚੀਫ ਖਾਲਸਾ ਦੀਵਾਨ ਜਿੱਥੇ ਹੈ, ਇਹਦੇ ਵਿੱਚ ਉਹ ਪੂਰੇ ਤਰ੍ਹਾਂ ਕਾਬਜ਼ ਹੋਣ ਦੀ ਕੋਸ਼ਿਸ਼ ਕਰਨ ਦੇ ਨੇ, ਪੂਰੇ ਯਤਨ ਨੇ। ਸਾਡੀ ਇਲੈਕਸ਼ਨ ਅਗਲੇ ਐਤਵਾਰ ਨੂੰ ਅਠਾਰਾਂ ਤਰੀਕ ਨੂੰ, ਤੇ ਉਹਦੀ ਪੂਰੀ ਕੋਸ਼ਿਸ਼ ਹੈ ਕਿ ਇਹ ਜਿੰਨੀਆਂ ਸਿੱਖ ਬਾਡੀਜ਼ ਨੇ, ਸੋਸ਼ੀਓ ਰਿਲੀਜੀਅਸ ਬਾਡੀਜ਼ ਨੇ ਸਿੱਖਾਂ ਦੀਆਂ, ਇਹਨਾਂ ਤੇ ਕਾਬਜ਼ ਹੋ ਕੇ ਬੜੇ ਅ, ਤਹਿ ਦੇ ਬੜੇ ਪਲਾਨ ਦੇ ਤਹਿਤ ਉਹਨਾਂ ਨੇ ਇਹ ਸਾਰਾ ਕੰਮ ਕੀਤਾ ਹੈ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਮ, ਅ, ਲਾਲਪੁਰਾ ਸਾਹਿਬ ਜਿਹੜੇ ਨੇ, ਉਹ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੇ, ਉਹ ਸਾਡੇ ਮੈਂਬਰ ਵੀ ਹੈਗੇ ਨੇ ਚੀਫ ਖਾਲਸਾ ਦੀਵਾਨ ਦੇ, ਔਰ ਉਹ ਆਪਣੇ ਬੰਦੇ ਅੱਗੇ ਲੈ ਕੇ ਆ ਕੇ ਪਾਲ ਸਾਹਿਬ ਨੂੰ ਉਹ ਦਿੱਲੀ ਲੈ ਕੇ ਆਏ ਨੇ। ਉਹਨਾਂ ਨੂੰ ਲੈ ਕੇ ਇੱਥੇ ਉਹਨਾਂ ਨੇ ਇਲੈਕਸ਼ਨ 'ਚ ਖੜਾ ਕੀਤਾ ਆ। ਸਿਰਫ ਇੱਕ ਮਕਸਦ, ਪਾਲ ਸਾਹਿਬ ਨੂੰ ਸਾਡੇ ਚੀਫ ਖਾਲਸਾ ਦੀਵਾਨ ਬਾਰੇ ਕੁਝ ਨਹੀਂ ਪਤਾ। ਉਹਨਾਂ ਪਿਛਲੇ ਚੁਰੰਜਾ ਮੀਟਿੰਗਾਂ ਚੋਂ ਸਿਰਫ ਛੇ ਮੀਟਿੰਗਾਂ ਅਟੈਂਡ ਕੀਤੀਆਂ ਨੇ। ਜੋ ਲਾਸਟ ਮੀਟਿੰਗ 'ਚ ਆਏ, ਮੇਰਾ ਨਹੀਂ ਖਿਆਲ ਕਿ ਉਹਨਾਂ ਮੱਥਾ ਵੀ ਟੇਕਿਆ, ਸਾਈਡ ਤੇ ਆ ਕੇ ਬੈਠ ਕੇ ਅਰਦਾਸ ਤੋਂ ਪਹਿਲਾਂ ਹੀ ਬਾਹਰ ਚਲੇ ਗਏ। ਉਹਨਾਂ ਨੂੰ ਸਿੱਖ ਮਰਿਆਦਾ ਦਾ ਕਿਸੇ ਚੀਜ਼ ਬਾਰੇ ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ, ਨਾ ਉਹਨਾਂ ਦੀ ਕੋਈ ਹਮਦਰਦੀ ਹੈ। ਸਿਰਫ ਇੱਕੋ ਹੀ ਹੈ, ਇੱਕ ਲਾਲਸਾ ਜਿਹੜੀ ਹੈ ਕਿ ਹਰ ਤਰੀਕੇ ਨਾਲ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ। ਸਿੱਖ ਕੌਮ ਨੇ ਬੜੀਆਂ ਘਾਲਾਂ ਘਾਲੀਆਂ, ਬੜੇ ਅਸੀਂ ਸੰਕਟ ਝੱਲੇ ਨੇ, ਔਰ ਅਸੀਂ ਹੁਣ ਵੀ ਅ, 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 ਵੇਖ ਰਹੇ ਹਾਂ ਕਿ ਉਹ ਕੋਸ਼ਿਸ਼ ਲੱਗੇ ਨੇ, ਲੇਕਿਨ ਅਸੀਂ ਸਟਰੋਂਗ ਹਾਂ, ਅਸੀਂ ਆਪਣੇ ਨੂੰ ਤਕੜਾ ਕਰਾਂਗੇ ਔਰ ਆਜ਼ਾਦ ਰੱਖਾਂਗੇ ਆਪਣੇ ਆਪ ਨੂੰ। ਇਹ ਸਾਡੀ ਪੂਰੀ ਕੋਸ਼ਿਸ਼ ਹੈ। ਤਖਤ ਹਜ਼ੂਰ ਸਾਹਿਬ ਦੇ ਮਸਲੇ 'ਚ ਤੁਸੀਂ ਆਪੇ ਗੱਲ ਕੀਤੀ ਸੀਗੀ, ਉਹਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੀ ਸਾਡੀ ਨੁਮਾਇੰਦਗੀ ਉੱਥੇ ਬਰਕਰਾਰ ਰਹੇ। ਅਕਾਲੀ ਦਲ ਦੀਆਂ ਵੀ ਵਧਾਈਆਂ ਜਾਣ ਜਿਹੜੀਆਂ ਐਸਜੀਪੀਸੀ ਦੀ ਦੋ ਸੀਟਾਂ ਸੀਗੀਆਂ, ਇੱਕ ਲੋਕਲ ਲੋਕਲ ਉੱਥੇ ਜਿਹੜੀ ਅ, ਹੈਗੀ ਹੈ ਅ, ਹਜ਼ੂਰੀ ਖਾਲਸਾ ਅ, ਅ, ਹੈਗੇ ਆ, ਉਹਨਾਂ ਦੀ ਵੀ ਇੱਕ ਸੀਟ ਜਿਹੜੀ ਉਹਨਾਂ ਨੇ ਬੰਦ ਕਰਤੀ ਹੈ।
ਹਜ਼ੂਰੀ ਖਾਲਸਾ।
ਅਸੀਂ ਸੀਐਮ ਨੂੰ, ਮਹਾਰਾਸ਼ਟਰ ਨੂੰ, ਗਵਰਨਰ ਨੂੰ, ਪੀਐਮ ਨੂੰ ਔਰ ਪ੍ਰੈਜ਼ੀਡੈਂਟ ਨੂੰ, ਸਭ ਨੂੰ ਚਿੱਠੀਆਂ ਲਿਖ ਰਹੇ ਹਾਂ ਕਿ ਸਾਡੀ ਜਿਹੜੀ ਇਹ ਅ, ਸਾਡੀ ਜਿਹੜੀ ਪ੍ਰਤੀਨਿਧਤਾ ਉੱਥੇ ਉਹ ਬਰਕਰਾਰ ਰੱਖੀ ਜਾਵੇ ਔਰ ਸਾਡੀ ਸੀਟ ਜਿਹੜੀ ਉਹ ਰੱਖੀ ਜਾਵੇ।
ਠੀਕ।